ਅੱਜ ਆਪਾਂ ਜੀ ਮੱਝ ਖਾਲੀ ਕਰਨ ਲੱਗੇ ਆ, ਆਪਣੇ ਪਿੰਡ ਹੀ ਆ, ਪਿੰਡ ਬੱਸੀਆਂ, ਸਰਦਾਰ ਕੋਕੀ ਸਿੰਘ ਜੀ ਦੀ। ਤੇ ਅੱਜ ਮੱਝ ਆਪਾਂ ਪਹਿਲੇ ਦਿਨ ਖਾਲੀ ਕਰਨੀ ਹੈ ਜੀ, ਤੇ ਦੋ ਮਿਲਕਿੰਗ ਤੁਹਾਨੂੰ ਮੱਝ ਦੀਆਂ ਦਿਖਾਵਾਂਗੇ। ਥੋੜ੍ਹੀ ਜਿਹੀ ਹਨੇਰਾ ਕਰਕੇ ਨਾ ਮਿਲਕਿੰਗ ਦੀ ਚਾਨਣ ਦੀ ਪ੍ਰੋਬਲਮ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆ, ਤੇ ਅੱਜ ਆਪਾਂ ਖਾਲੀ ਕਰਾਂਗੇ। ਤੇ ਤੁਹਾਨੂੰ ਉਹਨਾਂ ਚਿਰ ਮੈਂ ਮੱਝ ਦਿਖਾ ਦਿੰਦਾ। ਆਹ ਮੱਝ ਆ ਜੀ, ਤੇ ਆਹ ਇਹਦਾ ਬੱਚਾ।
ਗਾਣਾ ਨਹੀਂ ਸਮਝੀ, ਉਹਦੇ ਨਹੀਂ ਰੱਖ ਜਾਂਦੀ ਕੰਨ ਕੰਨੀ।
ਥੋੜ੍ਹੀ ਜਿਹੀ ਘਬਰਾਉਂਦੀ ਆ,
ਬਾਕੀ ਆ ਭੈਣ ਦਨੀ ਆ
ਥੋੜ੍ਹਾ ਜਿਹਾ ਡਰੂਗੀ।
ਦੇਖੋ।
ਹੂੰ, ਤੂੰ ਬੈਠ ਬਸ, ਕੋਈ ਨਾ,
ਪਹਿਲਾਂ ਪਹਿਲਾਂ ਕੋਈ ਨਹੀਂ ਹੈ ਜੰਮਿਆ ਗਾਣਾ ਨੂੰ ਪਾਲਾ ਖਾਲਾ, ਤੈਨੂੰ ਕੁਛ ਨਹੀਂ ਕਹਿੰਦਾ ਉਹ,
ਹਟ ਜਾਣਾ ਨੀ ਡਰਨ।
ਉਹ ਜਮਾ ਨਹੀਂ ਕਹਿੰਦਾ ਕੁਛ ਤੈਨੂੰ। ਖਾ ਲਾ, ਤੈਨੂੰ ਉਹ ਕੁਛ ਨਹੀਂ ਕਹਿੰਦਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਤੈਨੂੰ ਕੁਛ ਨਹੀਂ ਕਹਿੰਦਾ। ਉਹਨੇ ਤਾਂ ਵੀਡੀਓ ਬਣਾਉਣੀ ਆ ਆਪਣੀ, ਖਾ ਲਈਏ, ਤੈਨੂੰ ਮਸ਼ਹੂਰ ਕਰੂਗਾ ਕਈ ਪਿੰਡਾਂ 'ਚ। ਪੰਮੂ ਬਿੰਦ ਨਾ ਜਿੰਨਾ ਚਿਰ ਲਾਉਂਦੀ ਖੜਾ ਰਹੀ, ਫੇਰ ਭਲਾ ਤੁਰਿਆ ਫਿਰ
ਨਹੀਂ ਤੁਰਨਾ ਨਹੀਂ ਵੀਰੇ ਆਪਾਂ, ਬਸ ਖੜ੍ਹ ਹੀ ਰਹਿਣਾ।
ਉਵੇਂ ਨਹੀਂ। ਤੂੰ ਗੱਲ ਕਰਦਾ ਤੂੰ ਮੇਰੇ ਤੋਂ ਗਲਤੀ ਹੋ ਗਈ।
ਇਹ ਚਾਨਣ ਇੱਧਰ ਘੱਟ ਪੈਂਦਾ। ਹੂੰ,
ਕੱਲ ਤੇਰਾ ਗੇੜਾ ਦਵਾ ਲੈਂਦਾ ਇੱਥੋਂ,
ਇੱਧਰ ਆਪਣਾ ਚਾਨਣ ਘੱਟ ਪੈਂਦਾ ਵਾ, ਤੋਰਨਾ।
ਕੱਲ ਤੇਰਾ ਜੇ ਗੇੜਾ ਦਵਾ ਲੈਂਦਾ ਨਾ ਵਧੀਆ ਰਹਿਣਾ ਸੀ ਪਸ਼ੂਆਂ 'ਚ।
ਹੂੰ,
ਇਹਨੂੰ ਜਿਹੜੀ ਮੈਂ ਕਿਹਾ ਪਤਾ ਲੱਗ ਜਾਂਦਾ ਇਹਨੂੰ ਵੀ ਇਹ ਕੁਛ ਨਹੀਂ ਕਹਿੰਦਾ, ਤੈਨੂੰ ਕੁਛ ਨਹੀਂ ਕਹਿੰਦਾ ਉਹਨੇ, ਜਸ਼ਨ ਹੀ ਆ। ਉਹਨੂੰ ਭੈਣ ਨੇ ਉਠਾਇਆ ਨਹੀਂ ਆਪਾਂ, ਜੇ ਉਹਨੂੰ ਉਠਾ ਲੈਂਦੇ ਜਸ਼ਨ ਨੂੰ ਕੈਮਰਾ ਫੜ ਕੇ ਖੜ ਜਾਂਦਾ।
ਜਸ਼ਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਮੋਟਾ ਤਾਂ ਮਾੜਾ ਮੋਟਾ ਕਰੂਗੀ ਤੈਨੂੰ, ਨਹੀਂ ਤਾਂ ਇਹਨੇ ਦਾਣੇ ਨਹੀਂ।
ਹੂੰ, ਮੈਂ ਕਿਹਾ ਕੋਈ ਨਾ, ਮੈਂ ਕਿਹਾ ਉਹਦਾ ਧਿਆਨ ਦੇ ਲਿਆ ਉੱਧਰ।
ਅਸੀਂ ਤਾਂ ਜਾਣੀ ਪਹਿਲਾਂ ਖਵਾਉਣ ਲੱਗ ਗਏ ਜਿਵੇਂ ਤੂੰ ਕਹਿੰਦਾ ਸੀ।
ਹੂੰ,
ਉਹ ਹੁਣ ਆਪਣੇ ਘਰੇ ਆਉਂਦਾ ਨਹੀਂ, ਇੱਕ ਇੰਚੀ ਗਰੋਹ ਜਿਹਾ ਬਾਹਲਾ ਰਿਹਾ ਕਰਕੇ ਡਾਕਟਰ ਨੇ ਗੇੜੇ ਬਾਹਲੇ ਦਿੱਤੇ ਆ, ਡਰ ਜਾਂਦਾ ਪਸ਼ੂ।
ਆਹ ਪਸ਼ੂ ਡਰਦਾ ਰਹਿੰਦਾ।
ਅੱਜ ਆਪਾਂ ਇਹ ਖਾਲੀ ਕਰ ਦੇਣੀ ਹੈ ਤੇ ਫਿਰ ਸੁਬਾਹ ਸਾਢੇ ਕੁ ਛੇ ਵਜੇ ਦੇ ਲਗਭਗ ਅੱਜ ਆਪਾਂ ਲੱਗੇ ਹਾਂ ਤੇ ਕੱਲ੍ਹ ਨੂੰ ਵੀ ਸਾਢੇ ਛੇ, ਸ਼ਾਮ ਨੂੰ ਵੀ ਸਾਢੇ ਛੇ ਵਜੇ। ਮਿਲਕਿੰਗ ਚਲਾਉਣ ਕਰਾਉਣ ਦਾ ਮੇਨ ਕਾਰਨ ਇਹੀ ਹੁੰਦਾ ਕਿ ਜਿਹੜੇ ਭਰਾਵਾਂ ਦੀਆਂ ਮੱਝਾਂ ਆ ਜਿਵੇਂ ਚੰਗੀਆਂ ਹੁੰਦੀਆਂ ਨੇ, ਉਹ ਸੰਗਦੇ ਮਿਲਕਿੰਗ ਨਹੀਂ ਕਰਾਉਂਦੇ ਗੇ, ਕਿਉਂਕਿ ਪਸ਼ੂ ਚੰਗੇ ਹੁੰਦੇ ਆ ਘਰਾਂ ਦੇ ਵਿੱਚ ਵੀ, ਅਤੇ ਤਾਂ ਕਰਕੇ ਉਹ ਮਿਲਕਿੰਗ ਕਰਾਉਂਦੇ ਨਹੀਂ ਗੇ, ਅਤੇ ਜਿਹਦੇ ਨਾਲ ਚੰਗੇ ਪਸ਼ੂ ਵੀ ਲੁਕੀ ਰਹਿ ਜਾਂਦੇ ਆ। ਅਕਸਰ ਜੀ ਵੀਰੇ ਨੂੰ ਕਹਿ ਕੇ ਮਿਲਕਿੰਗ ਕਰਾਉਣ ਲੱਗੇ ਆ ਅਤੇ ਅੱਜ ਆਪਾਂ ਤੁਹਾਡੇ ਸਾਹਮਣੇ ਮੱਝ ਨੂੰ ਖਾਲੀ ਕਰ ਦੇਣਾ ਅਤੇ ਦੇਖਦੇ ਹਾਂ ਭਾਗਾਂ ਵਾਲੀ ਕਿੰਨਾ ਦੁੱਧ ਕੱਢਦੀ ਆ।
ਤੈਨੂੰ ਕੁਛ ਨਹੀਂ ਕਹਿੰਦਾ ਉਹ, ਤੈਨੂੰ ਕੁਛ ਨਹੀਂ ਕਹਿਣਾ। ਆਪਣੇ ਬੰਦਾ ਉਹ ਜਮਾਂ ਨਹੀਂ ਕੁਛ ਕਹਿਣਾ ਤੈਨੂੰ। ਆਪਣੇ ਮੋਨੂ ਆ ਉਹ, ਤੈਨੂੰ ਕੁਛ ਨਹੀਂ ਕਹਿਣਾ ਉਹਨੇ। ਐ ਮਿੱਤਰਾ ਖਾਲੀ ਆ, ਤੈਨੂੰ ਐਂ ਖਿੱਚਣਾ ਪੈਣਾ ਫੇਰ ਦਾ ਹੋਊਗੀ। ਚਲ ਆ ਜਾ ਆ ਜਾ ਆ ਜਾ ਆ ਜਾ। ਮੈਨੂੰ ਉੱਪਰਾ ਕਰ ਜਾਂਦਾ ਪਸ਼ੂ, ਨਹੀਂ ਤਾਂ ਮਾੜਾ ਵੀ ਸੁੱਤੇ ਨੇ ਨਾ ਇਹ। ਆ ਜਾ, ਕਿਉਂ ਕਰੀਆਂ ਹੋਈਆਂ, ਉਹ ਨਹੀਂ ਕਹਿਣਾ ਤੈਨੂੰ ਉਹ। ਜਿਹੜੇ ਡਾਕਟਰ ਦਾ ਆਪਣੇ ਨਾ ਬਾਹਲਾ ਆਉਣਾ ਜਾਣਾ ਰਿਹਾ ਮੂੰਹ।
ਹੂੰ
ਹੁਣ ਆ ਗਈ, ਉਹਨੇ ਹੱਥ ਨੂੰ ਟਿਕ ਜਾਣਾ ਆਰਾਮ ਨਾਲ।
ਉਹ ਨਾ ਪਹਿਲਾਂ ਤਾਂ ਹਜੇ ਇੱਕ ਅੱਧੀ ਵਾਰੀ ਤਾਂ ਨਵਾਂ ਪਸ਼ੂ ਕਰ ਦਿੰਦਾ।
ਹੂੰ, ਹਜੇ ਉਹ ਨਹੀਂ ਉੱਠਿਆ ਬੰਦਾ ਆਪਣਾ, ਜੇ ਕਿਤੇ ਉਹ ਮਾੜਾ ਜਿਹਾ ਉੱਠ ਖੜਦਾ ਨਾ, ਐਂ ਗੇੜਾ ਗੂੜਾ ਦੇ ਕੇ ਮਾੜਾ ਜਿਹਾ, ਉਹ ਦੋ ਦਿਨ ਉਹ ਕਰਦਾ ਰਿਹਾ ਕਾਰਵਾਈ ਪਹਿਲਾਂ।
ਹਾਂ
ਆ ਜਾ ਆ ਜਾ ਆ ਜਾ ਆ ਜਾ,
ਆ ਜਾਣਾ।
ਗੰਢਾ ਹੀ ਸੁਸਤ ਹੋ ਗਿਆ। ਚੱਲ ਜਖਮ।
ਮੈਂ ਤਾਂ ਜਾਣੇ ਕਰ ਗਈ। ਆ ਜਾ ਭੈਣ ਦੇ ਜਾਣੇ ਦੇ।
ਬੋਲ ਨਾ ਵੀਰੇ,
ਫੇਰ ਨਾ ਐਵੇਂ ਨਾ ਡਰ ਜੇ। ਆ ਜੂ ਕੋਈ ਨਹੀਂ, ਮਿੰਟ ਅੱਧਾ ਲਾ ਕੇ।
ਬੋਲ। ਕੋਈ ਨਾ, ਤੂੰ ਚੋਈ ਚੱਲ।
ਬੋਲਣ ਬੋਲਣ ਨੂੰ ਨਹੀਂ ਕਹਿੰਦੀ ਬਸ ਇਹ। ਬੋਲਣ ਨੂੰ ਤਾਂ ਭੈਣ ਜਿਹੜੀ ਉਹ ਗੱਲ ਕਰਦਾ ਵੀ ਇਹ ਜੀ ਆ, ਬਸ ਆ ਗਈ ਮੰਨ।
ਨਹੀਂ ਨਹੀਂ, ਉਹ ਇੱਧਰ ਆਵਾਜ਼, ਇੱਧਰ ਇੱਧਰ ਆਵਾਜ਼, ਇੱਧਰ ਲਾਈਵ ਦੇ ਵਿੱਚ ਤੇਰੀ ਆਵਾਜ਼ ਆਊਗੀ ਗਾਲਾਂ ਗੂਲਾਂ ਦੀ।
ਬੋਲਣ ਨੂੰ ਤਾਂ ਇਹ ਜੀ ਆ ਚਾਹੇ। ਅੱਛਾ ਅੱਛਾ ਅੱਛਾ।
ਉਹ ਆਪਾਂ ਗੱਲਾਂ ਕਰਦੇ ਕਈ ਵਾਰੀ ਗਾਲ ਗੂਲ ਨਿਕਲ ਜਾਂਦੀ।
ਨਹੀਂ ਨਹੀਂ, ਬੋਲਣ ਨੂੰ ਤਾਂ ਕੰਜਰ ਦੀ ਇਹੋ ਜੀ ਆ ਇਹ, ਚਾਹੇ ਡੰਡਾ ਲੈ ਕੇ ਤੁਰਿਆ ਫਿਰ। ਜਵਾਕ ਦੀ ਨਾ ਕੁੜੀ ਨੂੰ ਇਹੋ ਜਿਹੇ ਕੰਜਰ ਦੇ।
ਹੂੰ
ਇਹਨੂੰ ਚਾਰ ਦਿਨ ਪਹਿਲਾਂ ਕਿਹਾ ਸੀ ਮੈਂ ਕਿਹਾ ਮੂੰਹ ਚੱਕ ਕੇ ਕਹਿ ਦਿੰਦੇ ਵੀ ਉੱਥੇ ਲੇਲੇ ਚ ਚੋਣੀ ਆ, ਵੀ ਇਹਦਾ ਇਹਨਾਂ ਦਾ ਗੇੜਾ ਗੂੜਾ ਦੇ ਕੇ ਦੋ ਚਾਰ ਬੰਦੇ ਉਹਨਾਂ ਦੇ ਕੋਲੇ ਫਿਰਨ, ਵੀ ਇਹਦਾ ਤੁਸੀਂ ਵੀਡੀਓ ਵੀਡੀਓ ਬਣਾਓ, ਕਿਤੇ ਹਨੇਰੇ ਬਣਾਓ, ਗਦੇਰੇ ਬਣਾਓ, ਪਸ਼ੂ ਨੂੰ ਪਤਾ ਲੱਗ ਜੇ।
ਹੂੰ ਹੂੰ। ਹਾਂ, ਇਹ ਤਾਂ ਹੈ।
ਇਹਦੇ ਇੰਨੀ ਨਾ ਜਾ ਭੈਣ ਚੋਦ ਦੀ, ਮੈਂ ਮਾਰਿਆ ਨਾ ਪਾਸਾ, ਆਪਾਂ ਦੋਨਾਂ ਨੂੰ ਸੁੱਟੂਗੀ ਉਹ। ਯਾਰ ਐਵੇਂ ਭੈਣ ਚੋਦ ਦੀ ਦੇਖੀ ਜਾਂਦੀ ਆ। ਉਹ ਤੂੰ ਇੱਧਰ ਚਲੀ ਗਈ।
ਨਮੀ ਕਰਕੇ ਨਾ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਬੈ ਉਹ ਕਰਦੀ ਆ ਉੱਪਰ ਜਿਹਾ।
ਹਾਂ ਕਰਦੀ ਆ ਉਪਰਾ, ਕੋਈ ਨਹੀਂ ਹਟ ਜੂ ਆਥਣ ਦੇ, ਆਪਾਂ ਨੂੰ ਲਾਉਣ ਪੈਂਦੀ ਆ ਜੇ ਦੁੱਧ ਲਾਇਆ ਹੋਵੇ।
ਹੂੰ। ਇਹਦਾ ਇਉਂ ਨਾ ਜਿਵੇਂ ਦੋ ਤਿੰਨ ਵਾਰੀ ਕਰੀ ਜਾਵੇ ਆਪ,
ਆਹੋ,
ਫਿਰ ਪਸ਼ੂ ਨੂੰ ਪਤਾ ਲੱਗਣ ਲੱਗ ਜਾਂਦਾ।
ਮੈਂ ਉਹਨੂੰ ਕਹਿ ਕੇ ਹੰਭ ਗਿਆ ਜਿਹੜਾ ਤੈਨੂੰ ਦੱਸੀ ਤਾਂ ਜਾਂਦਾ।
ਉਹ ਕਰਕੇ ਨਾ ਆਹ ਮਾੜਾ ਜਿਹਾ ਉੱਪਰਾ ਕਰਕੇ ਫੇਰ ਇਹਨੇ ਇੱਥੋਂ ਹੀ ਨਹੀਂ ਹਿੱਲਣਾ, ਆਹ ਕੁੰਡੇ ਦੀ ਸੇਧ ਚ ਬਸ ਆਰਾਮ ਨਾਲ ਖੜੀ ਰਹਿਣਾ।
ਹੂੰ। ਆਹੋ, ਫਿਰ ਹੁਣ ਇਹਨੂੰ ਪਤਾ ਨਹੀਂ ਨਾ ਵੀ ਮੁੜਨਾ ਚਾਹੀਦਾ।
ਹਾਂ ਹਾਂ, ਇਹਨਾਂ ਨੂੰ ਮੈਂ ਬਹੁਤ ਕਿਹਾ ਜਵਾਕਾਂ ਨੂੰ ਇਹਨੂੰ ਬੱਚਾ ਤਾਂ ਹਜੇ ਲੱਗਦਾ ਨਾ ਉਹ ਵੀ ਇੱਕ ਡੰਗ ਵਾਲੀ ਕੀ ਕਰੂਗੀ।
ਹੂੰ।
ਮੈਂ ਕਿਹਾ ਡੱਕ ਕੇ ਮੂੰਹ ਦਾ ਕਹਿ ਦਿੰਦਾ ਉਹਨੂੰ ਵੀ ਫਿਰ ਇਹਦਾ ਭੈਣ ਨਾਲ ਥੱਲੇ ਨੀ ਲੰਘਣਾ ਪੈਂਦਾ ਇਹਨਾਂ ਨੂੰ, ਚਾਹੇ ਦਸ ਬੰਦੇ ਆ ਜਾਣ।
ਹੂੰ।
ਖੜੀ ਨਾ ਜਿਹੜੀ ਜਾਵੇ ਵਿੱਚ ਉਹ ਖਾਂਦਾ ਉਹ। ਹੁਣ ਕੋਈ ਸੁੱਖੀਆਂ ਕਲਾਂ ਜਾਊਗਾ ਉਧਰੋਂ ਦੇਖੀ ਜਾਂਦਾ।
ਰਣਜੀਤ।
ਓਏ ਆਦੀ ਚਾਚੀ ਨੂੰ ਕਹਿ ਉਹ ਉਹ ਬਾਲਟੀ ਪਲਾਸਟਿਕ ਦੀ ਖਾਲੀ ਕਰ ਦੂਗੀ। ਅਰੇ ਸ਼ੁਕਰ ਆ ਹੁਣ ਉਹ ਖੜੀ ਆ ਪਰਲੀ। ਉਹ ਉਹਨੂੰ ਆਦਤ ਵਿੱਚ ਵੱਜਣ ਦੀ ਆ ਕੇ
ਆਹੋ ਹਾਂ, ਨਹੀਂ ਹਿੱਲਣੀ। ਹਾਂ, ਇਹ ਅੱਜ ਹੀ ਕਰੂਗੀ, ਇਹ ਸ਼ਾਮ ਵਾਲੀ ਚਵਾਈ ਪੂਰੀ ਵਧੀਆ ਲਾਊਗੀ।
ਪੈ ਗਈਆਂ ਨਾ। ਹਾਂ
ਇਹ ਤਾਂ ਹੁਣ ਇਹਨੇ ਆਮ ਵੀ ਮੇਰੇ ਕਨੀ ਵੀ ਝਾਕੀ ਜਾਂਦੀ ਹੈ।
ਆਹੋ, ਇਹਨੂੰ ਪਤਾ ਨਹੀਂ ਇਹਦਾ ਕੀ ਆ ਸਾਹਮਣੇ।
ਕਿਉਂ ਆਪਾਂ ਕਿਹੜਾ ਕਿਤੇ ਤੂੰ ਹੀ ਕਰਵਾਈ ਆ ਇਹ ਚੀਜ਼, ਪਸ਼ੂ ਨੂੰ ਪਤਾ ਹੀ ਨਹੀਂ।
ਹਾਂ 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 ਹਾਂ, ਮੈਂ ਉਹਨੂੰ ਕਿਹਾ ਵਾ ਜਵਾਕਾਂ ਨੂੰ।
ਨਾ ਬਾਈ, ਜੇ ਕਦੇ ਜਿਹਨੂੰ ਮਿਲੇਗਾ ਨਾ ਕਮਾਈਆਂ ਜਮੀਆਂ ਕਰਨ ਵਾਲੇ,
ਹੂੰ।
ਆਪਾਂ ਤਾਂ ਉੱਥੇ ਤੋਂ ਹੱਥ ਤੋਂ ਜਾਂਦੇ ਨਹੀਂ।
ਇਹ ਤਾਂ
ਇਹਦਾ ਜਗਰਾਵਾਂ ਤੋਂ ਜਾਣੀ ਜਿਵੇਂ ਹੁਣ ਡੇਅਰੀ ਫਾਰਮ ਤੇ ਕੰਮ ਚੱਲਿਆ ਹੋਇਆ ਕਮਾਈਆਂ ਦਾ।
ਹੂੰ।
ਆ ਕੁੱਤੀਏ, ਇੱਥੇ ਆ ਗਿਆ ਤੈਨੂੰ।
ਕੋਈ ਨਾ ਕੋਈ ਨਾ ਕੋਈ ਬੋਲ।
ਨਹੀਂ ਨਹੀਂ, ਉਹ ਮੈਂ ਬੈਠਾ ਸੀ, ਦੂਜੇ ਲੋਟ ਆ। ਇੱਕ ਤਾਂ ਹਜੇ ਉਹ ਸੂਈ ਨਹੀਂ ਪਰਲੀ।
ਅੱਛਾ।
ਅਸੀਂ ਘੋੜਾ ਐਵੇਂ ਤੁਹਾਨੂੰ ਕਹਿੰਦਾ ਪੰਜ ਕੁ ਵਜੇ ਲਾ ਦੂੰ ਮੈਂ ਤੈਨੂੰ। ਉਹਨੇ ਮੇਰੀ ਸਾਲੀ ਨੇ ਨਾ ਬੰਦਾ ਲਾ ਦੂੰ। ਹਾਂ ਬਾਈ, ਠੀਕ ਆ।
ਚੋਲੀ ਬਸ ਚੱਕ ਜਾਦੇ ਦੁੱਧ ਬਸ ਪਰੇ ਬਸ।
ਹਾਂ ਹਾਂ, ਨਾ ਉਹ ਮੈਂ ਕਿਹਾ ਬਹੁਤ ਘਰ ਆ ਜਿਹੜੇ ਆਹ
ਕੋਈ ਚੱਕਰ ਨਹੀਂ। ਆਹ ਲਓ ਜੀ, ਖਾਲੀ ਕਰਤੀ ਆਪਾਂ ਮੱਝ ਨੂੰ ਤੇ ਤੁਹਾਨੂੰ ਦੱਸਦੇ ਆ ਕਿੰਨਾ ਵਾ ਦੇ ਤੇ ਧਰ ਕੇ।
ਇਹ ਦਿਖਾ ਦੇ ਵੀ ਜ਼ੀਰੋ।
ਲਓ ਜੀ, ਜ਼ੀਰੋ ਕਰਤਾ ਜੀ ਸਾਰਾ।
ਹੁਣ ਬਾਲਟੀ ਰੱਖ ਕੇ ਕਰਾਂਗੇ।
ਹਾਂ, ਹੁਣ ਜੀ ਬਾਲਟੀ ਦਾ ਵਜਨ ਸੀਗਾ ਨੌ ਕਿੱਲੋ ਨੌ ਸੌ ਚਾਲੀ ਗ੍ਰਾਮ, ਇਹ ਹੁਣ ਜ਼ੀਰੋ ਕਰ ਦਿੰਦੇ ਆ। ਹੁਣ ਪਾਉਂਦੇ ਆ ਜੀ ਵਿੱਚ ਦੁੱਧ।
ਲਓ ਜੀ, ਦਸ ਕਿੱਲੋ ਪੰਜ ਸੌ ਪੰਜਾਹ ਗ੍ਰਾਮ ਹੋ ਗਿਆ ਜੀ। ਇਹ ਖਾਲੀ ਕਰੀ ਆ ਜੀ ਅੱਜ ਦਸ ਕਿੱਲੋ ਪੰਜ ਸੌ ਪੰਜਾਹ ਗ੍ਰਾਮ ਦੇ ਸਾਢੇ ਦਸ ਕਿੱਲੋ ਤੋਂ। ਅਤੇ ਥੋੜ੍ਹੀ ਜਿਹੀ ਮੱਝ ਘਬਰਾਉਂਦੀ ਵੀ ਸੀਗੀ ਅਤੇ ਕਿਉਂਕਿ ਨਵੇਂ ਕਰਕੇ ਥੋੜ੍ਹਾ ਜਿਹਾ ਪਸ਼ੂ ਨੂੰ ਔਖਾ ਵੀ ਹੋ ਜਾਂਦਾ, ਕਿਉਂਕਿ ਨਵੇਂ ਬੰਦੇ ਆ ਜਾਂਦੇ ਆ।
ਕਿਲੋ ਘਟਾ
ਅਤੇ ਉਮੀਦ ਕਰਦੇ ਆ ਚੰਗੇ ਦੁੱਧ ਤੋਂ ਸ਼ੁਰੂਆਤ ਕਰੀ ਆ। ਅਤੇ ਸ਼ਾਮ ਨੂੰ ਸਾਢੇ ਛੇ ਵਜੇ ਇਹਦੀ ਜਿਹੜੀ ਅਸਲੀ ਚਵਾਈ ਸ਼ੁਰੂ ਹੋਊਗੀ। ਹੁਣ ਅਸੀਂ ਖਾਲੀ ਕਰਤੀ ਹੈ, ਸਾਢੇ ਦਸ ਕਿੱਲੋ ਦੁੱਧ 'ਤੇ ਖਾਲੀ ਹੋਈ ਆ, ਪੰਜਾਹ ਗ੍ਰਾਮ ਉੱਤੇ ਆ। ਅਤੇ ਮਿਲਦੇ ਆ ਸ਼ਾਮ ਨੂੰ ਸਾਢੇ ਛੇ ਵਜੇ। ਧੰਨਵਾਦ ਜੀ ਸਾਰਿਆਂ ਦਾ। ਅਤੇ ਚੰਗੀ ਉਮੀਦ ਲੈ ਕੇ ਸਾਡੇ ਪਿੰਡੋਂ ਬੱਸੀਆਂ ਤੋਂ ਇਹ ਮੱਝ ਚਵਾਈ ਸੀ ਆਪਾਂ ਸਰਦਾਰ ਕੋਕੀ ਸਿੰਘ ਦੇ ਘਰੋਂ। ਅਤੇ ਸ਼ਾਮ ਨੂੰ ਆਪਾਂ ਸਾਢੇ ਛੇ ਵਜੇ ਇਹਦੀ ਪਹਿਲੀ ਚਵਾਈ ਕਰਾਂਗੇ ਅੱਜ।
ਜ਼ਿਆਦਾ
ਹਾਂ ਹਾਂ ਹਾਂ।
ਮੇਰੇ ਭੈਣ ਦਾ ਜਿਹੜੇ ਦਾ ਚੱਕਰ ਪੈ ਜਾਂਦਾ ਥੋੜਾ ਜਿਹਾ ਨਹੀਂ ਇਹਨੇ ਹੁਣ।